ਮੁੰਡੇ ਨੇ 50 ਲੱਖ ਰੁਪਏ ਲਗਾ ਕੇ ਆਪਣੀ ਪਤਨੀ ਨੂੰ ਵਿਦੇਸ਼ ਭੇਜਿਆ ਸੀਗਾ, ਪਰ ਵਿਦੇਸ਼ ਜਾ ਕੇ ਉਸ ਪਤਨੀ ਨੇ ਸਾਰੇ ਰਿਸ਼ਤੇ ਨਾਤੇ ਤੋੜ ਕੇ ਪਤੀ ਨੂੰ ਛੱਡ ਦਿੱਤਾ। ਬੇਹੱਦ ਹੀ ਹੈਰਾਨ ਕਰਦਾ ਇਹ ਮਾਮਲਾ ਪੰਜਾਬ ਦੇ ਲੁਧਿਆਣਾ ਜ਼ਿਲ੍ਹੇ ਦੇ ਜਗਰਾਉਂ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਔਰਤ ਦੇ ਵੱਲੋਂ ਜੋ ਕਿ ਅਜਿਹਾ ਕੰਮ ਕੀਤਾ ਗਿਆ। ਪਰਿਵਾਰ ਨੂੰ, ਸਹੁਰੇ ਪਰਿਵਾਰ ਨੂੰ ਬੜਾ ਚਾਅ ਸੀਗਾ ਕਿ ਉਹ ਆਪਣੀ ਨੂੰਹ ਨੂੰ ਵਿਦੇਸ਼ ਭੇਜਣ ਤੇ ਬਾਅਦ ਦੇ ਵਿੱਚ ਉਹਨਾਂ ਦਾ ਬੇਟਾ ਵੀ ਵਿਦੇਸ਼ ਜਾ ਕੇ ਆਪਣਾ ਫਿਊਚਰ ਸਿਕਿਉਰ ਕਰ ਸਕਣ। ਪਰ ਅਜਿਹੇ ਪਹਿਲਾਂ ਵੀ ਬਹੁਤ ਸਾਰੇ ਅਜਿਹੇ ਮਾਮਲੇ ਆਉਂਦੇ ਨੇ ਜਿੱਥੇ ਕਿ ਕੁੜੀਆਂ ਨੂੰ ਵਿਦੇਸ਼ ਭੇਜਿਆ ਜਾਂਦਾ ਹੈਗਾ ਤੇ ਵਿਆਹ ਕਰਾ ਕੇ ਜਦੋਂ ਉਹਨਾਂ ਨੂੰ ਵਿਦੇਸ਼ ਭੇਜਿਆ ਜਾਂਦਾ ਹੈਗਾ, ਕਾਫੀ ਪੈਸੇ ਲੱਗੇ ਹੁੰਦੇ ਨੇ, 30 ਤੋਂ 50 ਲੱਖ ਰੁਪਏ ਖਰਚਾ ਪਾਣੀ, ਇੱਥੋਂ ਤੱਕ ਕਿ IELTS ਕਲੀਅਰ ਕੀਤੀ ਹੁੰਦੀ ਹੈ, ਰੋਟੀ ਪਾਣੀ ਦਾ ਸਾਰਾ ਖਰਚਾ ਸਹੁਰੇ ਪਰਿਵਾਰ ਵਾਲੇ ਚੁੱਕਦੇ ਨੇ ਤੇ ਪਰ ਬਾਅਦ ਦੇ ਵਿੱਚ ਕੁੜੀਆਂ ਉੱਥੇ ਜਾ ਕੇ ਮੁੱਕਰ ਜਾਂਦੀਆਂ ਨੇ ਤੇ ਪਰਿਵਾਰ ਦੇ ਨਾਲ ਸਾਰੇ ਰਿਸ਼ਤੇ ਨਾਤੇ ਤੋੜ ਦਿੱਤੇ ਜਾਂਦੇ ਨੇ। ਤੇ ਅਜਿਹੇ ਕਾਰਨਾਮੇ ਕਰਕੇ ਕਈ ਮੁੰਡਿਆਂ ਦੇ ਵੱਲੋਂ ਖੌਫਨਾਕ ਕਦਮ ਵੀ ਚੁੱਕੇ ਜਾਂਦੇ ਨੇ, ਇੱਥੋਂ ਤੱਕ ਕਿ ਆਪਣੀ ਜਾਨ ਵੀ ਖਤਰੇ ਦੇ ਵਿੱਚ ਪਾ ਦਿੰਦੇ ਨੇ, ਮੌਤ ਨੂੰ ਗਲੇ ਵੀ ਲਗਾ ਲੈਂਦੇ ਨੇ। ਤਾਂ ਬਹੁਤ ਹੀ ਹੈਰਾਨ ਕਰਦਾ ਇਹ ਮਾਮਲਾ ਲੁਧਿਆਣਾ ਦੇ ਜਗਰਾਉਂ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਪਰਿਵਾਰ ਨੇ ਕੈਨੇਡਾ ਜਾਣ ਦੀ ਚਾਅ ਆਪਣੀ ਨੂੰਹ ਨੂੰ IELTS ਦੀ ਪੜ੍ਹਾਈ ਕਰਵਾਈ ਅਤੇ ਫਿਰ ਵਿਦੇਸ਼ ਭੇਜਣ ਦੇ ਲਈ ਲਗਭਗ 50 ਲੱਖ ਰੁਪਏ ਖਰਚ ਕਰ ਲਏ, ਪਰ ਕੈਨੇਡਾ ਪਹੁੰਚਣ ਦੇ ਬਾਅਦ ਨੂੰਹ ਨੇ ਪਰਿਵਾਰ ਦੇ ਨਾਲ ਧੋਖਾ ਕਰਕੇ ਅੱਖਾਂ ਹੀ ਫੇਰ ਲਈਆਂ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਪਤਨੀ ਪਰਨੀਤ ਕੌਰ ਅਤੇ ਉਸਦੇ ਪਿਤਾ ਭਵਨਜੀਤ ਸਿੰਘ ਦੇ ਖਿਲਾਫ ਧੋਖਾਧੜੀ ਦਾ ਕੇਸ ਦਰਜ ਕੀਤਾ ਹੈ। ਪੀੜਿਤ ਸੁਖਦਰਸ਼ਨ ਸਿੰਘ ਦੇ ਅਨੁਸਾਰ ਵਿਆਹ ਵੇਲੇ ਫੈਸਲਾ ਹੋਇਆ ਸੀਗਾ ਕਿ ਕੁੜੀ ਨੂੰ ਕੈਨੇਡਾ ਭੇਜਿਆ ਜਾਵੇਗਾ ਅਤੇ ਉਹ ਬਾਅਦ ਦੇ ਵਿੱਚ ਆਪਣੇ ਪਤੀ ਨੂੰ ਵੀ ਬੁਲਾ ਕੇ ਪੀਆਰ ਦਵਾਏਗੀ। ਤਾਂ ਦੱਸ ਦਈਏ ਕਿ ਪਰਿਵਾਰ ਨੇ ਕੁੜੀ ਦੀ ਪੜ੍ਹਾਈ, ਹਵਾਈ ਟਿਕਟ ਅਤੇ ਹੋਰ ਸਾਰੇ ਖਰਚਿਆਂ ਦੇ ਉੱਤੇ ਲਗਭਗ 50 ਲੱਖ ਰੁਪਏ ਖਰਚ ਕਰ ਦਿੱਤੇ ਨੇ। ਅੱਜ ਦੇ ਸਮੇਂ ਦੇ ਵਿੱਚ 50 ਲੱਖ ਰੁਪਏ ਬਹੁਤ ਵੱਡੀ ਰਕਮ ਹੁੰਦੀ ਹੈ। 50 ਲੱਖ ਰੁਪਏ ਦੇ ਵਿੱਚ ਬੰਦਾ ਆਪਣਾ ਕੋਈ ਛੋਟਾ-ਮੋਟਾ ਬਿਜ਼ਨਸ ਵੀ ਕਰ ਲੈਂਦਾ ਹੈ, ਪਰ 50 ਲੱਖ ਰੁਪਏ ਕੁੜੀ ਦੇ ਉੱਤੇ ਲਗਾ ਕੇ ਉਹਨੂੰ ਵਿਦੇਸ਼ ਭੇਜਿਆ, ਪਰ ਜਦੋਂ ਕੁੜੀ ਕੈਨੇਡਾ ਪਹੁੰਚੀ ਤਾਂ ਉਸਨੇ ਨਾ ਤਾਂ ਪਤੀ ਨੂੰ ਪੀਆਰ ਦਵਾਈ ਤੇ ਨਾ ਹੀ ਵਿਆਹੀ ਹੋਈ ਰਿਸ਼ਤੇ ਨੂੰ ਵੀ ਕਾਇਮ ਰੱਖਿਆ, ਯਾਨੀ ਕਿ ਆਪਣਾ ਰਿਸ਼ਤਾ ਵੀ ਉਸਨੇ ਖਤਮ ਕਰ ਲਿਆ। ਉਸਨੇ ਆਪਣੇ ਪਤੀ ਦੇ ਨਾਲ ਸਾਰਾ ਰਿਸ਼ਤਾ ਹੀ ਤੋੜ ਦਿੱਤਾ। ਦੱਸ ਦਈਏ ਕਿ ਡੀਐਸਪੀ ਇੰਦਰਜੀਤ ਸਿੰਘ ਦੇ ਮੁਤਾਬਕ ਜਾਂਚ ਤੋਂ ਬਾਅਦ ਥਾਣਾ ਜੋਧਾ ਵਿਖੇ ਆਰੋਪੀਆਂ ਦੇ ਖਿਲਾਫ ਧੋਖਾਧੜੀ ਦਾ ਮਾਮਲਾ ਦਰਜ ਕਰ ਲਿਆ ਗਿਆ ਹੈ, FIR ਦਰਜ ਕਰ ਲਈ ਗਈ ਹੈ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਪਿਛਲੇ ਕਈ ਸਾਲਾਂ ਤੋਂ ਅਜਿਹੇ ਬਹੁਤ ਸਾਰੇ ਮਾਮਲੇ ਸਾਹਮਣੇ ਆ ਰਹੇ ਨੇ ਜਿੱਥੇ ਪੰਜਾਬ ਦੀ ਮੁਟਿਆਰਾਂ ਵਿਆਹ ਕਰਵਾ ਕੇ ਫਿਰ ਸਹੁਰੇ ਪਰਿਵਾਰ ਤੋਂ ਪੈਸੇ ਲਗਵਾ ਕੇ ਵਿਦੇਸ਼ ਪਹੁੰਚ ਜਾਂਦੀਆਂ ਨੇ ਤੇ ਉੱਥੇ ਜਾ ਕੇ ਫਿਰ ਉਹੀ ਪਤੀ ਸਣੇ ਸਹੁਰੇ ਪਰਿਵਾਰ ਵਾਲਿਆਂ ਦੇ ਨਾਲ ਸਾਰੇ ਰਿਸ਼ਤੇ ਤੋੜ ਲੈਂਦੀਆਂ ਨੇ। ਪਹਿਲਾਂ ਤਾਂ ਫੋਨ ਚੁੱਕਣਾ ਬੰਦ ਕਰ ਦਿੰਦੀਆਂ, ਫਿਰ ਹੌਲੇ-ਹੌਲੇ ਸਾਰੇ ਰਿਸ਼ਤੇ ਨਾਤੇ ਤੋੜ ਦਿੰਦੀਆਂ ਨੇ ਤੇ ਅਜਿਹੇ ਕਈ ਮਾਮਲਿਆਂ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਮੌਤ ਨੂੰ ਵੀ ਗਲੇ ਲਗਾ ਕੇ ਖੁਦਕੁਸ਼ੀ ਦੇ ਜਿਹੜੇ ਕਿ ਖੁਦਕੁਸ਼ੀ ਵਰਗੇ ਖੌਫਨਾਕ ਕਦਮ ਵੀ ਚੁੱਕੇ ਜਾਂਦੇ ਨੇ। ਤਾਂ ਬੇਹੱਦ ਹੀ ਹੈਰਾਨ ਕਰਦਾ ਇਹ ਮਾਮਲਾ ਪੰਜਾਬ ਦੇ ਸ਼ਹਿਰ ਜ਼ਿਲ੍ਹਾ ਲੁਧਿਆਣਾ ਦੇ ਜਗਰਾਉਂ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਕੁੜੀ ਦੇ ਵੱਲੋਂ ਧੋਖਾਧੜੀ ਕੀਤਾ ਜਾਂਦਾ ਹੈਗਾ। ਧੋਖਾਧੜੀ ਦੇ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਵੀ FIR ਦਰਜ ਕਰ ਲਈ ਜਾਂਦੀ ਹੈ।